ਮੈਂ ਸਰਦਾਰ ਕਰਨਵੀਰ ਸਿੰਘ, ਹੰਸਪਾਲ ਟਰਬਨ ਟ੍ਰੇਨਿੰਗ ਸੈਂਟਰ, ਪਿੰਡ ਗੋਤਪੋਕਰ ਤੋਂ, ਜੋ ਕਿ ਅੱਜ ਸਾਡੇ ਰਮਨ ਵੀਰ ਜੀ ਨੇ ਜੋ ਕਿ ਉਪਰਾਲਾ ਬਹੁਤ ਵੱਡਾ ਕੀਤਾ ਸੀਗਾ ਐਨਆਰਆਈ ਭਰਾਵਾਂ ਦੇ ਨਾਲ ਮਿਲ ਕੇ, ਸਾਰੀ ਸੰਗਤ ਦੇ ਨਾਲ, ਪਿੰਡ ਵਾਲਿਆਂ ਦੇ ਨਾਲ। ਸਾਡੀ ਵੀ ਸੇਵਾਵਾਂ ਲੱਗੀਆਂ ਸੀਗੀਆਂ ਵੀ ਬੱਚਿਆਂ ਨੂੰ ਸਿਖਲਾਈ, ਦਸਤਾਰ ਦੀ ਸਿਖਲਾਈ ਦਿੱਤੀ ਜਾਵੇ, ਜੋ ਕਿ ਅਸੀਂ 6 ਤਰੀਕ ਤੋਂ ਲੈ ਕੇ ਰੈਗੂਲਰ ਬੱਚਿਆਂ ਨੂੰ ਸਿਖਲਾਈ ਦਿੱਤੀ ਗਈ ਹੈ ਵੀ ਜੋ ਕਿ ਅੱਜ ਕੰਪੀਟੀਸ਼ਨ ਦੇ ਵਿੱਚ ਹਿੱਸਾ ਵੀ ਲੈਣਗੇ। ਤੇ ਸਾਨੂੰ ਮਾਣ ਵਾਲੀ ਗੱਲ ਆ ਵੀ ਇੰਨਾ ਵੱਡਾ ਅਹੁਦਾ ਤੇ ਸਾਨੂੰ ਇੰਨੀ ਕੁ ਨਿੱਕੀ ਜਿਹੀ ਸੇਵਾ ਦਾ ਮੌਕਾ ਮਿਲਿਆ ਆ। ਤੇ ਅਸੀਂ ਰੋਜ਼ ਹੀ ਹਰ ਵਾਰੀ ਨਿਭਾਵਾਂਗੇ ਤੇ ਜਿੱਦਾਂ ਹੀ ਸੇਵਾ ਵੀਰ ਹੋਣੀਂ ਲਾਉਂਦੇ ਰਹਿਣਗੇ, ਅਸੀਂ ਅੱਗੇ ਵੱਧ ਕੇ ਚੜ੍ਹ ਕੇ ਵੀ ਸੇਵਾ ਕਰਦੇ ਹੀ ਰਵਾਂਗੇ। ਤੇ ਜਿਹੜੇ ਜਿਹੜੇ ਮੇਰੇ ਵੀਰ ਦਸਤਾਰ ਨੂੰ ਪਿਆਰ ਕਰਿਆ ਕਰੋ। ਦਸਤਾਰ ਇੱਕ ਕੱਪੜਾ ਹੀ ਨਹੀਂ ਆ, ਮੇਰੇ ਗੁਰੂ ਦਾ ਦਿੱਤਾ ਮਾਣ ਹੈ, ਠੀਕ ਹੈ ਜੀ। ਤੇ ਇਸ ਨੂੰ ਅੱਗੇ ਵੱਧ ਕੇ ਸਤਿਕਾਰ ਕਰਿਆ ਕਰੋ ਵੱਧ ਤੋਂ ਵੱਧ। ਜਿੱਦਾਂ ਅਸੀਂ ਬੰਨ੍ਹਦੇ ਹਾਂ, ਉੱਦਾਂ ਹੀ ਇੱਕ ਕੱਲੇ ਕੱਲੇ ਪੇਚ ਨੂੰ ਜਿੱਦਾਂ ਅਸੀਂ ਚਿਣ ਕੇ ਲਾਉਂਦੇ ਹਾਂ, ਉੱਦਾਂ ਹੀ ਖੋਲ੍ਹਿਆ ਕਰੋ ਤੇ ਖੋਲ੍ਹ ਕੇ ਤਹਿ ਕਰਕੇ ਵੀਰ ਗੁਰੂ ਦਾ ਮਾਣ ਦਿੱਤਾ ਮਾਣ ਸਮਝ ਕੇ ਉਹਨੂੰ ਸਤਿਕਾਰ ਦੇ ਨਾਲ ਮੱਥਾ ਟੇਕ ਕੇ ਰੱਖਿਆ ਕਰੋ। ਕਦੀ ਵੀ ਪੱਗ ਨੂੰ ਥੱਲੇ ਨਹੀਂ ਸੁੱਟਣਾ, ਪੈਰਾਂ ਦੇ ਵਿੱਚ ਨਹੀਂ ਲਾਉਣਾ। ਇਹੀ ਮੇਰਾ ਮਾਣ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਜਿਹੜਾ ਪਿੰਡ ਹੈਗਾ ਗੋਤਪੋਕਰ ਹੈ ਔਰ ਅਸੀਂ ਜੋ ਦੂਸਰਾ ਇੰਟਰਨੈਸ਼ਨਲ ਦਸਤਾਰ ਕੰਪੀਟੀਸ਼ਨ ਕਰਵਾ ਰਹੇ ਹਾਂ ਔਰ ਉਹਦਾ ਮੇਨ ਮਕਸਦ ਇਹ ਹੈਗਾ ਕਿ ਕਿਉਂਕਿ ਅੱਜ ਅਸੀਂ ਇਹ ਗੱਲ ਕਰਦੇ ਹਾਂ ਹਮੇਸ਼ਾ ਹੀ ਕਿ ਪੰਜਾਬ ਦੇ ਵਿੱਚ ਬਹੁਤ ਨਸ਼ਾ ਵੱਧ ਰਿਹਾ ਹੈਗਾ, ਜਿਹੜੇ ਬੱਚੇ ਹੈਗੇ ਕੁਰਾਹੇ ਪੈ ਰਹੇ ਆ। ਸੋ ਅਸੀਂ ਗੱਲ ਤਾਂ ਜ਼ਰੂਰ ਕਰਦੇ ਹਾਂ, ਪਰ ਗੱਲ ਕਰਨ ਦੇ ਨਾਲ ਨਾਲ ਅਸੀਂ ਹੱਲ ਵੀ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਕਿਉਂਕਿ ਇੱਕ ਵਾਰੀ ਮੈਂ ਸੁਣਿਆ ਸੀਗਾ, ਕਹਿੰਦੇ ਵੀ ਇੱਕ ਜੰਗਲ ਦੇ ਵਿੱਚ ਅੱਗ ਲੱਗੀ ਸੀਗੀ ਔਰ ਅੱਗ ਨੂੰ ਬੁਝਾਉਣ ਦੇ ਲਈ ਇੱਕ ਛੋਟੀ ਜਿਹੀ ਚਿੜੀ ਸੀ ਤੇ ਚੁੰਝ ਭਰ ਕੇ ਤੇ ਅੱਗ ਨੂੰ ਬੁਝਾਉਣ ਦਾ ਯਤਨ ਕਰਦੀ ਸੀ। ਤੇ ਜਿਹੜੇ ਲਾਗੇ ਜਿਹੜੇ ਵੱਡੇ ਜਾਨਵਰ ਸੀ ਜਾਂ ਜੋ ਉਹਨੂੰ ਕਮੈਂਟ ਕਰਦੇ ਸੀਗੇ ਕਿ ਤੂੰ ਇਹ ਅੱਗ ਕਿਵੇਂ ਬੁਝਾ ਸਕਦੀ ਹੈ, ਤੇਰਾ ਵਜੂਦ ਬਹੁਤ ਛੋਟਾ ਹੈ। ਪਰ ਉਹਨੇ ਇੱਕ ਗੱਲ ਜ਼ਰੂਰ ਕੀਤੀ ਸੀ ਜੋ ਮੇਰੇ ਹਿਰਦੇ ਨੂੰ ਟੁੰਬ ਗਈ। ਉਹਨੇ ਇੱਕ ਕਵੀ ਨੇ ਆਪਣੀ ਕਵਿਤਾ ਰਾਹੀਂ ਜਾਂ ਜਿਹਨੇ ਲਿਖਿਆ ਹੈ ਉਹਦੇ ਵਲਵਲੇ ਨੇ, ਉਹ ਕਹਿੰਦੀ ਹੈ ਕਿ ਮੈਨੂੰ ਵੀ ਪਤਾ ਹੈ ਕਿ ਮੈਂ ਇਸ ਅੱਗ ਨੂੰ ਨਹੀਂ ਬੁਝਾ ਸਕਦੀ, ਇਹ ਜੰਗਲ ਦੀ ਅੱਗ ਬਹੁਤ ਭਿਆਨਕ ਹੈ, ਬਹੁਤ ਵੱਡੀ ਹੈਗੀ ਹੈ, ਮੈਂ ਬਹੁਤ ਛੋਟੀ ਹੈਗੀ ਹਾਂ, ਮੈਂ ਵੀ ਜਲ ਕੇ ਰਾਖ ਹੋ ਜਾਵਾਂਗੀ। ਪਰ ਕਹਿਣ ਲੱਗੀ ਕਿ ਜਦੋਂ ਦੁਨੀਆ ਦੇ ਉੱਤੇ ਇਹ ਇਤਿਹਾਸ ਲਿਖਿਆ ਜਾਏਗਾ ਕਿ ਇਸ ਅੱਗ ਨੂੰ ਬੁਝਾਉਣ ਦੇ ਸਾਹਮਣੇ ਕੌਣ ਆਏ ਸੀ, ਉਸ ਦਿਨ ਮੇਰਾ ਜਿਹੜਾ ਉਸ ਇਤਿਹਾਸ ਦੇ ਵਿੱਚ ਨਾਮ ਲਿਖਿਆ ਜਾਊਗਾ। ਜਿੰਨੇ ਵੀ ਨੌਜਵਾਨ ਨੇ ਇੱਥੇ, ਪੂਰਾ ਪਿੰਡ, ਪੂਰੀ ਪੰਚਾਇਤ, ਉਹਨਾਂ ਦਾ ਸਾਰਿਆਂ ਦਾ ਉਪਰਾਲਾ ਇਹੀ ਆ ਕਿ ਅਸੀਂ ਇੱਕ ਸਮਾਜ ਨੂੰ ਚੰਗੀ ਸਿਹਤ ਦਈਏ। ਉਹ ਚੰਗੀ ਸਿਹਤ ਦੇ ਨਾਲ ਨਾਲ ਅਸੀਂ ਸਮਾਜ ਨੂੰ ਅੱਗੇ ਅਗਾਂਹ ਵੱਲ ਨੂੰ ਲੈ ਕੇ ਜਾਈਏ। ਉਹ ਤਾਂ ਹੋਏਗਾ ਜੇ ਅਸੀਂ ਆਪਣੀ ਦਸਤਾਰ ਸਾਂਭਾਂਗੇ। ਕੱਲੀ ਦਸਤਾਰ ਇਹ 2.5 ਮੀਟਰ, 5 ਮੀਟਰ ਦਾ ਕੱਪੜਾ ਨਹੀਂ ਹੈ, ਦਸਤਾਰ ਇੱਕ ਜ਼ਿੰਮੇਵਾਰੀ ਆ। ਕਿਉਂਕਿ ਜਦੋਂ ਸਾਡੇ ਸਿਰ ਤੇ ਪੱਗ ਆ ਜਾਂਦੀ ਆ ਨਾ, ਤੇ ਇੱਕ ਨਸ਼ੇੜੀ ਵਿਅਕਤੀ ਵੀ ਨਸ਼ਾ ਕਰਨ ਵਾਲੀ 100 ਵਾਰੀ ਸੋਚੇਗਾ। ਜਦੋਂ ਪੱਗ ਸਿਰ ਤੇ ਦਸਤਾਰ ਹੋਵੇਗੀ, ਇੱਕ ਭ੍ਰਸ਼ਟਾਚਾਰ ਕਰਨ ਲੱਗੇ ਵੀ 100 ਵਾਰ ਸੋਚੇਗਾ ਕਿ ਇਹਨੂੰ ਮੈਂ ਕਰਨਾ ਹੈ ਜਾਂ ਨਹੀਂ ਕਰਨਾ ਹੈ। ਸੋ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ, ਇਹ ਸਾਰੀਆਂ ਮਾਇਨੇ ਰੱਖਦੀਆਂ ਨੇ। ਸੋ ਸਾਰਿਆਂ ਦਾ ਧੰਨਵਾਦ ਆ, ਤੁਸੀਂ ਖਾਸ ਕਰਕੇ ਸਾਡੇ ਕੋਲ ਆਏ ਹੋ।
ਕਿੰਨੇ ਬੱਚਿਆਂ ਨੇ ਭਾਗ ਲਿਆ ਤੇ ਕੀ ਇਨਾਮ ਰੱਖਿਆ ਗਿਆ ਦੇਣ ਵਾਸਤੇ?
ਹੌਸਲਾ ਅਫਜ਼ਾਈ ਵਾਸਤੇ?
ਬੱਚਿਆਂ ਦਾ ਤਕਰੀਬਨ ਤੁਸੀਂ ਦੇਖੋ, ਸਾਡੇ ਕੋਲ ਬੜੀ ਮਾਣ ਵਾਲੀ ਗੱਲ ਹੈ ਕਿ ਇਹ ਛੋਟਾ ਜਿਹਾ ਨਗਰ ਹੈ, ਮਤਲਬ ਪੂਰੇ ਨਗਰਾਂ ਦੇ ਵਿੱਚੋਂ ਕਾਫੀ ਵੱਡਾ ਨਗਰ ਹੈ, ਲੇਕਿਨ ਪਰ ਪੰਜਾਬ ਦੀ ਗੱਲ ਕੀਤੀ ਜਾਏ, ਸਾਡੇ ਕੋਲ ਪਟਿਆਲੇ ਤੱਕ ਜਿਹੜੇ ਹੈ ਜਿਹੜੇ ਪ੍ਰਤੀਯੋਗੀ ਆਏ ਨੇ। ਸੋ ਬੜੀ ਮਾਣ ਵਾਲੀ ਗੱਲ ਹੈ, ਅੰਮ੍ਰਿਤਸਰ ਤੋਂ ਆਏ ਨੇ, ਸੰਗਰੂਰ ਤੋਂ, ਲੁਧਿਆਣੇ ਤੋਂ, ਦਸੂਹੇ ਤੋਂ। ਤੋਂ ਬੱਚਿਆਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਉਤਸ਼ਾਹ। ਸੋ ਬੱਚੇ ਕੀ ਚਾਹੁੰਦੇ ਨੇ ਕਿ ਸਾਨੂੰ ਪਲੇਟਫਾਰਮ ਮਿਲੇ। ਸੋ ਅਸੀਂ ਉਹਨਾਂ ਨੂੰ ਪਲੇਟਫਾਰਮ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜੇ ਬੱਚੇ ਆ ਪਲੇਟਫਾਰਮ ਤੇ ਆਉਣ ਔਰ ਉਹ ਆਪਣੀ ਪੱਗ ਦੇ ਨਾਲ ਆਪਣਾ ਮਾਣ ਮਤਾ, ਇਤਿਹਾਸ ਜਿਹੜਾ ਹੈਗਾ, ਇਹਨੂੰ ਜਾਣਨ ਤੇ ਇਹਦੇ ਨਾਲ ਅੱਗੇ ਵਧਣ।
ਕਿੰਨਾ ਕੁ ਮਾਣ ਰੱਖਿਆ ਗਿਆ ਬੱਚਿਆਂ ਦਾ ਕਰਨ ਵਾਸਤੇ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਇਹ ਜਿਹੜਾ ਮਾਣ ਹੈਗਾ ਵਾ, ਇਹ ਇਹਨਾਂ ਦੀ ਸੇਵਾ ਹੀ ਹੈਗੀ। ਅਸੀਂ ਇਹਨਾਂ ਨੂੰ ਕੁਝ ਦੇ ਤਾਂ ਨਹੀਂ ਸਕਦੇ, ਪਰ ਆਪਾਂ ਕੋਸ਼ਿਸ਼ ਕੀਤੀ ਨੌਜਵਾਨ ਵੀਰਾਂ ਵੱਲੋਂ, ਸਾਡੇ ਸਤਿਕਾਰਯੋਗ ਭਾਈ ਸਾਹਿਬ USA ਤੋਂ ਜੋ ਰਮਨਦੀਪ ਸਿੰਘ ਜੀ ਤੇ ਉਹਨਾਂ ਦੇ ਸਹਿਯੋਗੀ ਨੇ, ਸੋ ਅਰਸ਼ਦੀਪ ਸਿੰਘ ਜੀ ਜੋ ਕੈਨੇਡਾ ਤੋਂ ਆਏ ਨੇ, ਸੋ ਸਾਰਿਆਂ ਦਾ ਇਹਨਾਂ ਦਾ ਹੈਗਾ ਸੀ ਕਿ ਅਸੀਂ ਬੱਚਿਆਂ ਨੂੰ 11,000 ਰੁਪਈਆ ਪਹਿਲਾ ਇਨਾਮ ਦਿੱਤਾ ਜਾਏ, ਦੂਸਰਾ 8100 ਇਨਾਮ ਹੈਗਾ, ਇੱਕ 5100 ਇਨਾਮ ਹੈਗਾ, ਫਿਰ ਇੱਕ ਛੋਟੇ ਬੱਚਿਆਂ ਦਾ ਗਰੁੱਪ ਹੈ, ਉਹਦੇ ਵਿੱਚ 5100, 3100 ਇੱਦਾਂ ਹੈਗਾ।